ਪਾਕਿਸਤਾਨ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਆਤੰਕਵਾਦ! ਆਤੰਕਵਾਦ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ!
ਤੁਸੀਂ ਦੇਖ ਰਹੇ ਹੋ ਜੋ ਇਹ ਅੱਜ ਅਸੀਂ ਕੈਂਡਲ ਮਾਰਚ ਕੱਢਿਆ ਹੈ, ਜੋ ਆਤੰਕਵਾਦ ਵੱਲੋਂ ਤੁਸੀਂ ਦੇਖਦੇ ਹੋ ਪਾਕਿਸਤਾਨ ਦੀ ਸ਼ਹਿ ਤੇ ਆਪਾਂ ਕਸ਼ਮੀਰ 'ਚ ਦੇਖਦੇ ਹਾਂ ਹਮਲਾ ਕੀਤਾ ਗਿਆ ਹੈ, ਆਤੰਕਵਾਦੀ ਹਮਲਾ, ਉਸ ਦੇ ਅਗੇਂਸਟ ਇਹ ਰੋਸ ਮਾਰਚ ਕੱਢਿਆ ਗਿਆ ਹੈ। ਇੱਥੇ ਸਾਡੀ ਇੱਕ ਇਨਸਾਨੀਅਤ ਨੂੰ, ਨਾ ਕਿ ਕਿਸੇ ਧਰਮ ਨੂੰ, ਸਭ ਨੂੰ ਇਕਜੁੱਟ ਹੋ ਕੇ ਇਹਨਾਂ ਦਾ ਵਿਰੋਧ ਕਰਨਾ ਚਾਹੀਦਾ ਤੇ ਅਸੀਂ ਸਰਕਾਰ ਤੋਂ ਅਪੀਲ ਕਰਦੇ ਹਾਂ ਵੀ ਜੋ ਇਹਨਾਂ ਨੇ ਕੀਤਾ, ਇਹਨਾਂ ਦੇ ਘਰ ਵੜ ਕੇ ਇਹਨਾਂ ਦੇ ਨਾਲ ਉਵੇਂ ਹੀ ਕਰਨਾ ਚਾਹੀਦਾ, ਜੋ ਕਿ ਇੱਟ ਦਾ ਜਵਾਬ ਪੱਥਰ ਨਾਲ ਹੋਵੇਗਾ। ਇਹ ਸਾਡੇ ਵੱਲੋਂ ਇੱਕ ਕੈਂਡਲ ਮਾਰਚ ਸਾਡੀ ਕਾਂਗਰਸ ਵੱਲੋਂ ਇਸ ਦੇ ਅਗੇਂਸਟ ਕੱਢਿਆ ਗਿਆ, ਇਸ ਰੋਸ 'ਚ ਕੱਢਿਆ ਗਿਆ ਹੈ। ਧੰਨਵਾਦ।
ਮੈਂ ਸੁਨੀਤਾ ਤੇਜਾਨੀਆ, ਕੋਆਰਡੀਨੇਟਰ ਸੋਸ਼ਲ ਮੀਡੀਆ ਮਹਿਲਾ ਕਾਂਗਰਸ ਤੋਂ, ਪੰਜਾਬ ਤੋਂ। ਤੇ ਅਸੀਂ ਅੱਜ ਆਪਣੇ ਵਿਕਰਮ ਸਿੰਘ ਬਾਜਵਾ ਜੀ ਔਰ ਗੁਰਸ਼ਰਨ ਕੌਰ ਰੰਧਾਵਾ ਪੰਜਾਬ ਪ੍ਰਧਾਨ ਜੀ ਤੋਂ, ਰਾਜਾ ਵੜਿੰਗ ਜੀ ਤੋਂ ਨਿਰਦੇਸ਼ਾਂ ਉਹਨਾਂ ਦੇ ਅਨੁਸਾਰ ਅਸੀਂ ਅੱਜ ਇੱਥੇ ਜੋ ਆਰਤੀਆਂ ਤੇ ਜੋ ਯਾਤਰੀ ਉੱਥੇ ਗਏ ਸੀ, ਉਹ ਬਿਲਕੁਲ ਨਿਹੱਥੇ ਔਰ ਬੇਕਸੂਰ ਸੀ, ਜਿਨ੍ਹਾਂ ਦੇ 23 ਤੋਂ 25, 26 ਦੇ ਵਿੱਚ ਵਿੱਚ ਗਿਣਤੀ ਦੇ ਵਿੱਚ ਕਹਿੰਦੇ ਮੌਤਾਂ ਹੋਈਆਂ ਨੇ। ਉਹਨਾਂ ਦੇ ਉੱਪਰ ਹਮਲਾ ਹੋਇਆ ਵਾ, ਗੋਲੀਆਂ ਚਲਾਈਆਂ ਗਈਆਂ, ਜਦ ਕਿ ਉਸ ਚੀਜ਼ ਲਈ ਪ੍ਰਿਪੇਅਰ ਵੀ ਨਹੀਂ ਸੀ, ਉੱਥੇ ਕੋਈ ਵੀ ਸੁਰੱਖਿਆ ਨਹੀਂ ਸੀ। ਅੱਜ ਅਸੀਂ ਉਹਨਾਂ ਨੂੰ ਸ਼ਰਧਾਂਜਲੀ ਦੇਣ ਆਏ ਹਾਂ ਤੇ ਮਨ ਬਹੁਤ ਭਰਿਆ ਹੋਇਆ ਹੈ, ਬਹੁਤ ਦੁਖੀ ਮਨ ਹੈ ਕਿ ਸਾਡੇ ਜੋ ਜਿਨ੍ਹਾਂ ਨੂੰ ਪਤਾ ਵੀ ਨਹੀਂ ਸੀ ਕਿ ਸਾਡੇ ਉੱਪਰ ਅਟੈਕ ਹੋਣ ਵਾਲਾ ਹੈ, ਔਰ ਉਹ ਅੱਜ ਇਸ ਦੁਨੀਆ ਤੋਂ, ਨਾ ਕਿਸੇ ਦਾ ਵੀਰ ਵਿਛੜ ਗਿਆ, ਕਿਸੇ ਦੀ ਭੈਣ, ਕਿਸੇ ਦਾ ਬੱਚਾ, ਕਿਸੇ ਦੀ ਮਾਂ, ਤੇ ਉਹਨਾਂ ਪਰਿਵਾਰਾਂ ਦੇ ਨਾਲ ਅੱਜ ਅਸੀਂ ਬਹੁਤ ਭਰੇ ਦਿਲ ਨਾਲ, ਨਮ ਅੱਖਾਂ ਨਾਲ ਉਹਨਾਂ ਨੂੰ ਵਿਦਾਇਗੀ ਦੇ ਰਹੇ ਹਾਂ। ਹਾਂਜੀ, ਦੇਖੋ, ਗੁੱਸਾ ਤਾਂ ਬਹੁਤ ਹੈ ਸਾਡੇ ਦਿਲਾਂ ਦੇ ਵਿੱਚ, ਕਿਉਂਕਿ ਮੋਦੀ ਸਰਕਾਰ ਜੋ ਆਪਣੇ ਆਪ ਨੂੰ ਚੌਕੀਦਾਰ ਕਹਿੰਦਾ ਹੈ ਕਿ ਮੈਂ ਚੌਕੀਦਾਰ ਹਾਂ, ਅੱਜ ਉਹਨਾਂ ਦੀ ਚੌਕੀਦਾਰੀ ਦੇ ਉੱਪਰ ਨਿਸ਼ਾਨ ਔਰ ਸਵਾਲੀਆ ਨਿਸ਼ਾਨ ਆਏ ਨੇ ਕਿ ਤੁਸੀਂ ਕਿਸ ਤਰ੍ਹਾਂ ਦੀ ਚੌਕੀਦਾਰੀ ਕਰ ਰਹੇ ਹੋ। ਹੁਣ ਤੱਕ ਦੀ ਜਿੰਨੀ ਕਿ ਅਸੀਂ ਵੀਡੀਓ ਦੇਖੀ ਹੈ ਕਿਸੇ ਦੇ ਵੀ ਮਰਨ ਦੀ, ਉੱਥੇ ਪਹਿਲਗਾਮ ਦੇ ਵਿੱਚ ਜੋ ਵੀ ਮਰਨ ਦੀ ਅਸੀਂ ਵੀਡੀਓ ਦੇਖੀ ਹੈ, ਉਹ ਸਿਰਫ ਉਹਨਾਂ ਦੇ ਘਰਦਿਆਂ ਦੇ ਜਾਂ ਫਿਰ ਕਿਸੇ ਉਹਨਾਂ ਦੇ ਆਸ-ਪਾਸ ਵਾਲਿਆਂ ਨੇ ਬਣਾਈ ਹੈ। ਕੋਈ ਸੀਸੀਟੀਵੀ ਫੁਟੇਜ ਨਹੀਂ ਹੈ, ਕੋਈ ਵੀ ਉੱਥੇ ਸਰਕਾਰੀ ਮਹਿਕਮੇ ਦਾ ਬੰਦਾ ਨਹੀਂ ਹੈ। ਬੱਚੇ ਉਹ ਕਹਿੰਦੇ ਸੀ 1.5 ਘੰਟਾ ਤੜਫਦੇ ਰਹੇ ਆ, ਲੇਕਿਨ ਉੱਥੇ ਕੋਈ ਸੁਰੱਖਿਆ ਕਰਮੀ ਨਹੀਂ ਪਹੁੰਚਿਆ। ਇੰਨੀ ਚੂਕ ਕਿਉਂ ਹੋਈ? ਉਹਨਾਂ ਦੀ ਚੂਕ ਦੇ ਉੱਪਰ ਸਵਾਲ ਕਰਦੇ ਆ। ਇੱਕ ਪਾਸੇ ਤੁਸੀਂ ਦਾਅਵੇ ਕਰਦੇ ਹੋ ਕਿ ਕਸ਼ਮੀਰ ਹੁਣ ਅਮਨ ਸ਼ਾਂਤੀ ਦਾ ਦੇਸ਼ ਹੋ ਗਿਆ ਹੈ, ਅਮਨ ਸ਼ਾਂਤੀ ਦਾ, ਸੌਰੀ, ਸ਼ਹਿਰ ਹੋ ਗਿਆ ਹੈ, ਕਸ਼ਮੀਰ ਬਹੁਤ ਵਧੀਆ ਵਾਦੀਆਂ ਦਾ ਦੇਸ਼ ਹੈ, ਘੁੰਮਣ ਜਾਓ। ਇੱਕ ਪਾਸੇ ਤੁਸੀਂ ਉੱਥੇ ਕੋਈ ਸੁਰੱਖਿਆ ਨਹੀਂ ਦੇ ਰਹੇ ਹੋ ਤੇ ਇਹ ਕਿਤੇ ਨਾ ਕਿਤੇ ਕੁਤਾਹੀ ਹੋਈ ਹੈ ਮੋਦੀ ਸਰਕਾਰ ਤੋਂ, ਕਿਉਂਕਿ ਉਹਨਾਂ ਦੇ ਹੀ ਇਹ ਅਮਿਤ ਸ਼ਾਹ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ। ਅਮਿਤ ਸ਼ਾਹ ਜੀ ਨੂੰ ਅਸਤੀਫਾ ਦੇ ਦੇਣਾ ਚਾਹੀਦਾ, ਜਦ ਉਹਨਾਂ ਤੋਂ ਕੋਈ ਵੀ ਤੁਹਾਡੇ ਤੋਂ ਚੌਕੀਦਾਰੀ ਨਹੀਂ ਹੋ ਰਹੀ, ਤੁਸੀਂ ਚੌਕੀਦਾਰ ਕਹਾਉਣ ਦੇ ਲਾਇਕ ਨਹੀਂ ਹੋ।
ਪਹਿਲਗਾਮ ਦੇ ਵਿੱਚ ਜੋ ਵੀ ਘਟਨਾ ਹੋਈ ਆ, ਕਾਫੀ ਨਿੰਦਣਯੋਗ ਆ। ਉਹ ਸਾਡੇ ਸੈਲਾਨੀਆਂ ਦੀ ਘੁੰਮਣ ਵਾਲੀ ਥਾਂ ਆ। ਅਸੀਂ ਦੇਖਿਆ ਆ ਕਿ ਕਾਫੀ ਜੋੜੇ ਜਿਹੜੇ ਉੱਥੇ ਘੁੰਮਣ ਗਏ ਹੋਏ ਸੀਗੇ ਤੇ ਉਹਨਾਂ ਨੂੰ ਜਿਹੜੀ ਨਿਹੱਥਿਆਂ ਨੂੰ ਗੋਲੀਆਂ ਮਾਰ ਕੇ ਜਿਹੜਾ ਹਲਾਕ ਕੀਤਾ ਗਿਆ ਆ, ਕਾਫੀ ਨਿੰਦਣਯੋਗ ਵਰਤਾਰਾ ਆ। ਅਸੀਂ ਅਪੀਲ ਕਰਦੇ ਆ ਕਿ ਸਾਰੇ ਸੇਫ ਨੇ ਤੇ ਇੱਥੇ ਜਿਹੜੀ ਆ ਸਾਡੇ ਘੁੰਮਣ ਦੀ ਜਗ੍ਹਾ ਆ ਜਿਹੜੀ ਪਹਿਲਗਾਮ, ਤੇ ਅਸੀਂ ਸਾਰਾ ਇੱਥੇ ਸਹੀ ਫੀਲ ਨਹੀਂ ਕਰਦੇ ਹੈਗੇ।
ਹਮਲਾ ਹੋਇਆ, ਅਸੀਂ ਉਹਦੀ ਘੋਰ ਨਿੰਦਾ ਕਰਦੇ ਆ, ਪਰ ਅਸੀਂ ਪਾਕਿਸਤਾਨ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਪਿਓ ਪਿਓ ਹੁੰਦਾ, ਪੁੱਤ ਪੁੱਤ ਹੁੰਦਾ। ਜੇ ਅਸੀਂ ਆਪਣੀ ਆਏ ਤੇ ਆਏ ਤਾਂ ਅਸੀਂ ਡਾਂਗਾਂ ਨਾਲ ਹੀ ਕੰਮ ਕਰ ਲੈਣਾ, ਪਰ ਅਸੀਂ ਇਹ ਕਹਿਣਾ ਚਾਹੁੰਦੇ ਆ ਪਾਕਿਸਤਾਨ ਨੂੰ ਬਾਜ ਆ ਜਾ। ਔਰ ਦੂਸਰੀ ਗੱਲ, ਅਸੀਂ ਕੇਂਦਰ ਸਰਕਾਰ ਨੂੰ ਵੀ ਇਹ ਕਹਿਣਾ ਚਾਹੁੰਦੇ ਆ, ਜੋ ਤੇਰੀ ਸ਼ਹਿ ਤੇ ਜੋ ਹਿੰਦੂ ਮੁਸਲਿਮ ਉੱਥੇ ਵੀ ਜਿਹੜਾ ਹਮਲਾ ਹੋਇਆ, ਤੁਸੀਂ ਦੇਖਿਆ ਹੋਣਾ ਬੀਜੇਪੀ ਦੀ ਕਾਰਟੂਨ ਬਣੇ ਹੋਏ ਸੀਗੇ, ਉਹ ਲਾਸ਼ ਬੋਡੀ ਇੱਧਰ ਪਈ ਹੈ, ਉਹਦੇ ਕਾਰਟੂਨ ਬੀਜੇਪੀ ਪੋਲਿਟਿਕਸ ਕਰ ਰਹੀ ਹੈ, ਪ੍ਰਚਾਰ ਕਰ ਰਹੀ ਹੈ। ਅਸੀਂ ਕਹਿਣਾ ਚਾਹੁੰਦੇ ਆ ਪਾਕਿਸਤਾਨ ਨੂੰ ਬਾਜ ਆ ਜਾ, ਸਾਡੇ ਜਿਹੜੇ ਸ਼ਹੀਦ ਹੋ ਰਹੇ ਨੇ ਨੌਜਵਾਨ, ਉਹਨਾਂ ਤੇ ਹਮਲਾ ਨਾ ਕਰੇ, ਨਾ ਸ਼ਹੀਦ ਕਰੇ। ਜੋ ਸਾਡੀ ਆਪਣੀ ਆਈ ਤਾਂ ਹਿੰਦੁਸਤਾਨ ਆਇਆ ਤਾਂ ਤੁਹਾਨੂੰ ਪਾਣੀ ਮੰਗਣ ਦੀ ਵੀ ਲੋੜ ਨਹੀਂ ਪੈਣੀ, ਅਸੀਂ ਇੰਨਾ ਕਹਾਂਗੇ। ਪਰ ਕੇਂਦਰ ਸਰਕਾਰ ਦੀ ਇਹਦੇ ਵਿੱਚੋਂ ਸਭ ਤੋਂ ਵੱਡੀ ਕਮਜ਼ੋਰੀ ਹੈਗੀ ਆ, ਕਿਉਂਕਿ ਕੇਂਦਰ ਸਰਕਾਰ ਜੋ ਕਰਦੀ ਆ ਹਿੰਦੂ ਮੁਸਲਿਮ ਸਿੱਖ ਈਸਾਈ, ਜਿਸ ਬੰਦੇ ਨੇ ਇਹ ਨਹੀਂ ਦੇਖਿਆ ਅੱਜ ਉੱਥੇ ਹਮਲਾ ਹੋਇਆ, ਉੱਥੇ ਹਿੰਦੂ ਜਾਂ ਮੁਸਲਿਮ ਦਾ ਮਸਲਾ ਨਹੀਂ ਸੀਗਾ, ਪਰ ਲੇਕਿਨ ਉਹਦੇ ਹਿੰਦੂ ਮੁਸਲਿਮ ਫੇਰ ਵੀ ਗਿਣਤੀ ਗਿਰੀ ਹੋਈ ਆ। ਅਸੀਂ ਕੇਂਦਰ ਸਰਕਾਰ ਨੂੰ ਵੀ ਕਹਿੰਦੇ ਆ ਕਿ ਤੁਸੀਂ ਵੀ ਬਾਜ ਆ ਜਾਓ, ਇੱਦਾਂ ਨਾ ਕਰੋ, ਹਿੰਦੂ ਮੁਸਲਿਮ ਪੋਲਿਟਿਕਸ 'ਚ ਨਾ ਵਾੜੋ, ਜੋ ਸੱਚ ਹੈ ਸਹੀ ਦਾ ਸਾਥ ਦਿਓ, ਹਿੰਦੂ ਮੁਸਲਿਮ ਨਾ ਕਰੋ। ਪਾਕਿਸਤਾਨ ਨੂੰ ਅਸੀਂ ਚੇਤਾਵਨੀ ਦੇਣਾ ਚਾਹੁੰਦੇ ਆ, ਜੇ ਇੱਦਾਂ ਹੀ ਕਰਾ ਫਿਰ ਸਾਡਾ ਰੁਖ ਬਦਲੂਗਾ, ਅਸੀਂ ਇੱਟ ਨਾਲ ਇੱਟ ਵਜਾ ਕੇ ਹਟਾਂਗੇ। ਜੈ ਹਿੰਦ।